ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਕਈ ਲੋਕ ਆ ਹੁਣ ਬੀਬੀ ਰਜਨੀ ਦੀ ਜਿਹੜੀ ਵੀਡੀਓ ਪਾਈ ਆ, ਉਹਦੇ ਥੱਲੇ ਕਮੈਂਟ ਪਾਉਂਦੇ ਆ, ਉਹ ਤੈਨੂੰ ਜ਼ਿਆਦਾ ਪਤਾ, ਤੂੰ ਐਂ ਬੋਲੀ ਜਾਣਾ, ਰੂਡ ਬੋਲਦੇ ਆ ਨਾ ਕਿ ਗਲਤ ਕਮੈਂਟ ਕਰਦੇ ਆ। ਸੋ ਤੁਹਾਨੂੰ ਭਰਾ ਮੈਂ ਦੱਸ ਦੇਵਾਂ ਵੀ ਮੈਂ ਤੁਹਾਨੂੰ ਉਹ ਖਬਰਾਂ ਦੇ ਰਿਹਾ ਜਿਹੜਾ ਕੋਈ ਚੈਨਲ ਨਹੀਂ ਦੇ ਰਿਹਾ, ਕੋਈ ਤੁਹਾਨੂੰ ਦੱਸ ਨਹੀਂ ਰਿਹਾ। ਤਾਰੀਫਾਂ ਝੂਠ ਇਹਨਾਂ ਦਾ ਤਾਂ ਸਾਰੇ ਉਹ ਝੂਠ ਆਪਣੇ ਬਾਰੇ ਆਪ ਵੀ ਵੱਢੀ ਜਾਂਦੇ, ਬਾਕੀ ਵੀ ਉਹਨਾਂ ਲਈ ਵੱਢੀ ਜਾਂਦੇ। ਮੈਂ ਤੁਹਾਨੂੰ ਸੱਚ ਤਾਂ ਦੱਸਦਾ, ਜੇ ਤੁਹਾਨੂੰ ਸੱਚ ਨਹੀਂ ਹਜ਼ਮ ਹੁੰਦਾ, ਉਲਟੀ ਆਉਂਦੀ ਹੈ, ਤੇ ਤੁਸੀਂ ਚਲੇ ਜਾਇਆ ਕਰੋ। ਤੁਸੀਂ ਹੈ ਕੌਣ ਉਹਨਾਂ ਨੂੰ ਦਿਖਾਉਣ ਵਾਲੇ ਹੀ ਹੋ ਵੀ ਆਹ ਦੇਖੋ ਅਸੀਂ ਉਹਦੇ ਦੇ ਖਿਲਾਫ ਕਮੈਂਟ ਪਾਤਾ, ਅੰਦਰੋਂ ਤੁਸੀਂ ਵੀ ਇਹੀ ਚਾਹੁੰਦੇ ਹੋ। ਤੇ ਚਲੋ ਮੁੱਦੇ ਤੇ ਆਈਏ, ਅੱਜ ਗੱਲ ਕਰਦੇ ਹਾਂ ਜੀ ਜਿਹੜੀ ਫਿਲਮ ਆ ਰਹੀ ਅਰਦਾਸ ਸਰਬੱਤ ਦੇ ਭਲੇ ਦੀ। ਸਰਬੱਤ ਦਾ ਭਲਾ ਜਿਹੜੇ ਮੰਗਦੇ ਆ, ਚਲੋ ਉਹ ਤਾਂ ਠੀਕ ਹੈ, ਸਰਬੱਤ ਦਾ ਭਲਾ ਕਰ ਲੈਣ, ਪਰ ਜਿਨ੍ਹਾਂ ਨਾਲ ਇਹਨਾਂ ਨੇ ਕਿਸੇ ਨਾ ਕਿਸੇ ਟਾਈਮ ਕੁਝ ਗਲਤ ਕਰਤਾ ਹੈ, ਗਲਤ ਕੀਤਾ ਹੋਇਆ, ਉਹਨਾਂ ਦਾ ਭਲਾ ਕਰ ਦੇਣਾ ਇਹ। ਔਰ ਸੁੱਖ ਨਾਲ ਉਹਨਾਂ ਵਿੱਚੋਂ ਵੀ ਕਈ ਬੰਦੇ ਸਟਾਰ ਬਣ ਚੁੱਕੇ ਜਿਨ੍ਹਾਂ ਨਾਲ ਇਹਨਾਂ ਨੇ ਗਲਤ ਕੀਤਾ, ਪਰ ਉਹ ਤੁਸੀਂ ਸੋਚ ਕੇ ਦੇਖੋ ਉਹ ਵੀ ਇਹਨਾਂ ਦੇ ਖਿਲਾਫ ਨਹੀਂ ਬੋਲਦੇ, ਉਹ ਵੀ ਨੈਗੇਟਿਵਿਟੀ ਸਮਝਦੇ। ਨੈਗੇਟਿਵਿਟੀ ਨਹੀਂ, ਇਹ ਸੱਚ ਕਹਿੰਦੇ ਆ, ਸੱਚ ਬੋਲਣਾ ਚਾਹੀਦਾ ਤਾਂ ਕਿ ਕੋਈ ਗਲਤ ਨਾ ਕਰੇ ਕਿਸੇ ਨਾਲ। ਪਹਿਲਾ ਨਾਮ ਹੀ ਲੈਨੇ ਇਹਨਾਂ ਦਾ ਮੋਢੀ ਜਿਹੜਾ ਮੇਰਾ ਮੇਨ ਬੰਦਾ ਇਹਨਾਂ ਦਾ, ਗਿੱਪੀ ਗਰੇਵਾਲ ਸਾਹਿਬ ਹਨਾ। ਇਹ ਤੁਸੀਂ ਉਹਨਾਂ ਦਾ ਹੀ ਭਲਾ ਕਰ ਦਿਓ ਜਿਨ੍ਹਾਂ ਦਾ ਮਾੜਾ ਕੀਤਾ। ਆਰਨੇਤ ਦੇ ਨਾਲ ਇਹਨਾਂ ਨੇ ਕੀ ਕੀਤਾ ਜਦੋਂ ਆਰਨੇਤ ਆਇਆ, ਤੁਸੀਂ ਸੋਚ ਕੇ ਦੇਖੋ, ਆਰਨੇਤ ਦੀ ਜ਼ਮੀਨ ਤੱਕ ਵਿਕ ਗਈ, ਉਹ ਵਿਚਾਰਾ ਬਹੁਤ ਬੁਰੇ ਹਾਲ ਰਿਹਾ। ਇਹਨੇ ਮਨ 'ਚ ਗੁੱਸਾ ਰੱਖਿਆ, ਉਹਨੂੰ ਲਟਕਾ ਰੱਖਿਆ, ਟਾਲ ਮਟੋਲੇ ਕਰੀ ਗਿਆ, ਪਰ ਦੱਸਿਆ ਉਹਨੂੰ ਕੁਛ ਨਹੀਂ। ਅਖੀਰ ਗੋਪੀ ਸਰਪੰਚ ਇੱਕ ਬੰਦਾ ਬੰਦਾ ਸੁਣਿਆ ਉਹ ਵਧੀਆ, ਉਹਨੇ ਉਹਨੂੰ ਕਿਹਾ ਆਰਨੇਤ ਨੂੰ ਵੀ ਭਾਈ ਆ ਨਾ ਇਹ ਤੇਰਾ ਅੱਜ ਕਰੇ ਨਾ ਕੱਲ, ਤੈਨੂੰ ਲਟਕਾ ਕੇ ਰੱਖਣਾ, ਤੂੰ ਤੂੰ ਆਪਣਾ ਆਪ ਹੀ ਦੇਖ। ਫੇਰ ਜਾ ਕੇ ਇਹਨੇ ਆਪਣਾ ਕੀਤਾ ਆਰਨੇਤ ਨੇ, ਪਰ ਆਰਨੇਤ ਨੇ ਕਦੀ ਦੱਸਿਆ ਇਹਨਾਂ ਦੇ ਖਿਲਾਫ ਕੁਛ ਨਹੀਂ ਬੋਲਿਆ ਹਨਾ। ਦੂਜੇ ਨੰਬਰ ਤੇ ਆ ਜਾਓ, ਆ ਪ੍ਰਿੰਸ ਆ। ਪ੍ਰਿੰਸ ਨੇ ਮੇਰੇ ਨਾਲ ਜੋ ਕੀਤਾ ਉਹ ਪਹਿਲੀਆਂ ਵੀਡੀਓ ਸਾਰੀਆਂ 'ਚ ਮੈਂ ਦੱਸ ਚੁੱਕਾ। ਜਦੋਂ ਸਾਰੇ ਗਲਤੀਆਂ ਕਰਕੇ ਫਿਰ ਇਹ ਪੱਗਾਂ ਬੰਨ ਲੈਂਦੇ ਆ, ਪੱਗ ਦੀ ਓਟ ਲੈ ਲੈਂਦੇ ਆ ਜਦ ਲੋਕਾਂ ਨਾਲ ਮਾੜਾ ਕਰਕੇ। ਇਹਨੂੰ ਪ੍ਰਿੰਸ ਇਹਨੂੰ ਪੁੱਛੋ ਤੇ ਕੋਟਕਪੂਰੇ ਦਾ ਇੱਕ ਬੰਦਾ ਆ ਜਿਹਦੇ ਲੱਖਾਂ ਰੁਪਏ ਇਹਨੇ ਖਰਚ ਕਰਾਤੇ ਮਾੜੇ ਟਾਈਮ 'ਚ, ਉਹ ਤੇ ਬਾਹਰਲੀਆਂ ਫਲਾਈਟਾਂ ਵਿੱਚ ਘੁੰਮਦਾ ਰਿਹਾ ਉਹਨਾਂ। ਭਾਜੀ ਆਪਾਂ ਸ਼ਾਰਟ ਮੂਵੀ ਕਰਕੇ ਆਉਨੇ ਆ, ਭਾਜੀ ਆਪਾਂ ਐਂ ਕਰਦੇ ਆ, ਮੇਰਾ ਕੁਝ ਬਣਨ ਦਿਓ, ਮੈਂ ਦੇਖਿਓ ਤੁਹਾਡਾ ਐਂ ਕਰ ਦੂੰਗਾ, ਉਹ ਕਰ ਦੂੰਗਾ। ਉਹ ਵਿਚਾਰਾ ਇੱਥੇ ਖਰਚਾ ਕਰਦਾ ਰਿਹਾ, ਲੱਖਾਂ ਰੁਪਏ ਲਾਤੇ। ਉਹਦੀ ਹੁਣ ਕੁੜੀ ਦਾ ਵਿਆਹ ਸੀ, ਉਹਨ ਕਿੰਨਾ ਔਖਾ ਹੋ ਕੇ ਕੀਤਾ, ਤੇ ਉਹ ਇਹਨੂੰ ਫੋਨ ਕਰਦਾ ਤੇ ਇਹਨੇ ਫੋਨ ਵੀ ਚੱਕਿਆ ਪਤੰਦਰ ਨੇ, ਗੱਲਾਂ ਬੜਬੜੀਆਂ ਉਹਨੂੰ ਮਾਰਦਾ ਰਿਹਾ। ਉਹ ਬੰਦਾ ਇਸ ਲਈ ਰੋਡ ਤੇ ਆ ਗਿਆ। ਜਿਹੜੇ ਕਹਿੰਦੇ ਘਰ ਭਲਾ ਹੋ ਭਲਾ ਅੰਤ ਭਲੇ ਦਾ ਭਲਾ, ਇਹ ਸਬੂਤ ਹੈ ਇਹਨਾਂ ਦਾ। ਕਿਸੇ ਦਾ ਚੰਗਾ ਕਰੀ ਜਾਓ ਤੇ ਕੋਈ ਭਲਾ ਨਹੀਂ ਹੁੰਦਾ ਇਦਾਂ ਦੇ ਬੰਦਿਆਂ ਦਾ, ਤਾਂ ਇਹ ਸਾਲੇ ਹੋਰ ਹੱਕ ਹਿੱਕ ਤੇ ਪੈਰ ਰੱਖ ਕੇ ਲੰਘਦੇ ਨੇ। ਸੋ ਇਹਨਾਂ ਨੂੰ ਅਰਦਾਸ ਹੈ, ਬੇਨਤੀ ਹੈ ਸਾਡੀ ਵੀ ਤੁਸੀਂ ਸਰਬੱਤ ਦਾ ਭਲਾ ਤਾਂ ਕਰ ਹੀ ਰਹੇ ਹੋ, ਨਾਲ ਇਹਨਾਂ ਦਾ ਭਲਾ ਕਰ ਦਿਓ ਜਿਨ੍ਹਾਂ ਦਾ ਤੁਸੀਂ ਇੰਨਾ ਕੁਝ ਵਿਗਾੜਿਆ। ਉਹ ਬੰਦਾ ਰੋਡ ਤੇ, ਉਹਨੂੰ ਲੋੜ ਆ ਜਿਹਦੀ ਮਦਦ ਦੀ, ਪਰ ਇਹ ਉਹਦਾ ਫੋਨ ਕਦੀ ਨਹੀਂ ਚੱਕਦਾ, ਨਾ ਉਹ ਨਾਲ ਗੱਲ ਕਰਦਾ। ਹੁਣ ਤਾਂ ਖੈਰ ਕਹਿੰਦੇ ਆ ਵੀ ਫੋਨ ਨੰਬਰ ਵੀ ਬਦਲ ਲਿਆ, ਮੈਨੂੰ ਸੁਣਨ ਚ ਆਇਆ, ਤੇ ਚਲੋ ਉਹ ਵਧੀਆ ਗੱਲ ਹੈ ਫੋਨ ਬਦਲ ਲਿਆ, ਪਰ ਤੇਰੀਆਂ ਤੁਹਾਡੇ ਇਹਨਾਂ ਦੇ ਕੱਪੜੇ ਤਾਂ ਮੈਂ ਪਾੜਦੇ ਰਹਿਣਾ ਜੀ, ਇਹਨਾਂ ਦੇ ਬਾਰੇ ਸੱਚ ਦੱਸਦਾ ਰਹਿਣਾ। ਤੀਜਾ ਬੰਦਾ ਮਲਕੀਤ ਰੌਣੀ, ਇਹ ਮੁੰਬਈ ਰਹਿੰਦੇ ਰਹੇ ਆ, ਇਹਨਾਂ ਬਾਰੇ ਮੈਂ ਪਹਿਲਾਂ ਵੀ ਦੱਸ ਚੁੱਕਾ ਬਈ ਇਹਨਾਂ ਦਾ ਔਖੇ ਟਾਈਮ 'ਚ ਜਿਹਨੇ ਸਾਥ ਦਿੱਤਾ, ਉਹ ਵੀ ਅੱਛੇ ਖਾਸੇ ਲੈਵਲ ਤੇ ਹੋ ਚੁੱਕਾ ਆ। ਪਰ ਉਹ ਬੰਦਾ ਚੈਨਲ ਵੀ ਉਹਨੇ ਖੋਲਿਆ ਹੋਇਆ, ਪਰ ਚੈਨਲ ਤੇ ਉਹਨੇ ਕਦੀ ਇਹਦੇ ਖਿਲਾਫ ਬੋਲਿਆ? ਕਦੀ ਇਹਦੇ ਖਿਲਾਫ ਨਹੀਂ ਬੋਲਿਆ, ਸੱਚ ਨਹੀਂ ਦੱਸਿਆ। ਜਦੋਂ ਦੂਜਾ ਬੋਲਦਾ ਉਹਨੂੰ ਹੱਲਾਸ਼ੇਰੀ ਜ਼ਰੂਰ ਦਿੰਦੇ ਆ। ਉਹ ਬੰਦਾ ਔਖੇ ਟਾਈਮ 'ਚ ਨਾ ਬਹੁਤ ਸਾਥ ਦਿੰਦਾ ਰਿਹਾ। ਤਾਰਕ ਮਹਿਤਾ ਦਾ ਉਲਟਾ ਚਸ਼ਮਾ 'ਚ ਜਿਹੜਾ ਸਾਲਕ ਆਇਆ ਸੀ, ਉਹ ਬੰਦੇ ਦਾ ਨਾਂ ਰეკਮੈਂਡ ਕਰ ਸਕਦੇ ਆ। ਸਰਬੱਤ ਦੇ ਭਲੇ ਮੰਗਦੇ ਆ, ਇਹਦੇ ਬਾਰੇ ਕਦੀ ਇਹਦਾ ਭਲਾ ਹੀ ਕਰ ਲਓ। ਇਹ ਆਪਣੇ ਜਿਨ੍ਹਾਂ ਦੇ ਨਾਲ ਇਹਨਾਂ ਨੇ ਮਾੜਾ ਕੀਤਾ, ਉਹਨਾਂ ਦਾ ਹੀ ਭਲਾ ਕਰ ਲਓ, ਬਹੁਤ ਹੈ। ਸਰਬੱਤ ਦਾ ਭਲਾ ਤਾਂ ਤੁਸੀਂ ਮੰਗੀ ਜਾਂਦੇ ਆ, ਉਹ ਸਰਬੱਤ ਦਾ ਭਲਾ ਸਿਰਫ ਆਪਣੇ ਚਾਰ ਪੈਸਿਆਂ ਲਈ ਮੰਗ ਰਿਹਾ ਜੀ। ਜੇ ਤੁਸੀਂ ਕਹਿ ਦੋ ਤੁਹਾਡਾ ਇੱਕ ਕੁਝ ਨਹੀਂ ਕਰਨਾ, ਇਹ ਨਹੀਂ, ਬਸ ਇਹ ਸਿਰਫ ਛਿੱਲੜ ਕਮਾਉਣ ਲਈ। ਪਬਲਿਕ ਉਹਦੇ ਮਗਰ ਕਿੰਨੀ ਕੁ ਲੱਗਦੀ ਆ, ਉਹ ਤੁਹਾਨੂੰ ਪਤਾ ਹੈ, ਕਿੰਨੇ ਕੁ ਦਿਨ ਲੱਗਦੀ ਆ, ਹਨਾ? ਇਹ ਚੀਜ਼ਾਂ ਸਮਝਣ ਵਾਲੀਆਂ। ਮਿਹਰਬਾਨੀ, ਸ਼ੁਕਰੀਆ। ਸੋ ਭਰਾ, ਮੈਂ ਮੇਰੇ ਨਾਲ ਮਾੜਾ ਹੋਇਆ ਤੇ ਮੈਂ ਤਾਂ ਬੋਲੂੰਗਾ। ਜਿਹੜੇ ਕਮੈਂਟ ਪਾਉਂਦੇ ਉਹਨਾਂ ਨੂੰ ਜਵਾਬ ਹੈ ਮੇਰਾ, ਜਿਹੜੇ ਸਾਥ ਦਿੰਦੇ ਉਹਨਾਂ ਦੀ ਬਹੁਤ ਮਿਹਰਬਾਨੀ, ਸ਼ੁਕਰੀਆ ਭਰਾ, ਤੁਹਾਡੇ ਅਹਿਸਾਨ ਨਹੀਂ ਭੁੱਲ ਸਕਦੇ। ਪਰ ਜਿਨ੍ਹਾਂ ਨਾਲ ਮਾੜੀ ਹੋਈ, ਜੇ ਉਹੀ ਨਾ ਬੋਲਣ ਤੇ ਹੋਰ ਤੀਜਾ ਕਿਉਂ ਬੋਲੂਗਾ? ਆਰ ਨੇ ਤਰਗੇ ਕਿੰਨੇ ਬੰਦਿਆਂ ਦਾ ਮੈਂ ਦੱਸਦਾ। ਮਿਹਰਬਾਨੀ, ਸ਼ੁਕਰੀਆ ਜੀ।